ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਲਗਭਗ 15 ਦਿਨਾਂ ਤੋਂ ਅਸੀਂ ਇੱਕ ਵੱਡੀ ਲੜਾਈ Punjab ਦੇ ਪਾਣੀਆਂ ਨੂੰ ਬਚਾਉਣ ਦੀ ਲੜ ਰਹੇ ਸੀ, ਸਾਡੇ ਜਰਨੈਲ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab ਦੀ ਅਗਵਾਈ ਹੇਠ, ਜਿਨ੍ਹਾਂ ਨੇ ਖੁਦ ਨੰਗਲ ਡੈਮ ਤੇ ਆ ਕੇ ਤਿੰਨ ਵਾਰੀ BBMB ਦੇ ਜਿਹੜੇ ਨਾਪਾਕ ਇਰਾਦੇ ਹੈ, ਉਹਨਾਂ ਨੂੰ ਨਾਕਾਮਯਾਬ ਕੀਤਾ। ਸਾਡੇ ਇਲਾਕੇ ਦੇ ਲੋਕਾਂ ਵੱਲੋਂ ਪੂਰੇ Punjab ਦੇ ਵਿੱਚ ਪਾਣੀਆਂ ਨੂੰ ਬਚਾਉਣ ਦੇ ਜਿਹੜੇ ਪ੍ਰੇਮੀ ਹੈ, Punjab ਦੀ ਧਰਤੀ, Punjab ਦੀ ਖੇਤੀ ਦੇ ਜਿਹੜੇ ਅਸਲ ਪ੍ਰੇਮੀ ਨੇ, ਉਹ ਇੱਥੇ ਦਿਨ ਰਾਤ ਮਿਹਨਤ ਕਰਕੇ ਬੈਠਦੇ ਰਹੇ। ਸਾਡੇ ਆਮ ਆਦਮੀ ਪਾਰਟੀ ਦੇ ਲੋਕਲ ਵਲੰਟੀਅਰ, ਆਸ-ਪਾਸ ਪਿੰਡਾਂ ਦੇ ਲੋਕ, ਉਹਨੇ ਇੱਥੇ ਦਿਨ ਰਾਤ ਸੇਵਾ ਕੀਤੀ ਹੈ। ਜਦੋਂ ਬਲੈਕਆਊਟ ਸੀਗਾ, ਜਦੋਂ ਇਸ ਡੈਮ ਦੇ ਉੱਤੇ ਅਲਟਰਾ ਸੈਂਸਿਟਿਵ ਜਿਹੜਾ ਖਤਰਾ ਸੀ, ਉਦੋਂ ਵੀ ਉਹ ਇੱਥੇ ਬੈਠੇ ਰਹੇ। ਅਸੀਂ ਆਪਣੀ ਭੂਮਿਕਾ ਨਿਭਾਈ ਹੈ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਇਹ ਸਾਡੇ ਪਿੰਡਾਂ ਦੇ, ਮੇਰੇ ਇਲਾਕੇ ਦੇ ਪਿੰਡਾਂ ਦੀ ਲੜਾਈ ਹੈ ਤੇ ਮੈਨੂੰ ਬੜੀ ਖੁਸ਼ੀ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮਹਾਮਾਈ ਦੀ ਬਖਸ਼ਿਸ਼ ਹੋਈ ਹੈ ਕਿ ਅੱਜ 20 ਮਈ ਹੋ ਗਈ ਹੈ ਤੇ ਹੁਣ ਸਿਰਫ ਚੰਦ ਘੰਟੇ ਰਹਿ ਗਏ ਹੈ। ਕੱਲ੍ਹ 21 ਤਰੀਕ ਹੈ। ਅਸੀਂ ਇਹ ਜਿਹੜਾ ਮੋਰਚਾ ਹੈ Punjab ਦੇ ਪਾਣੀਆਂ ਨੂੰ ਬਚਾਉਣ ਲਈ, ਇਸ ਦੇ ਵਿੱਚ ਅਸੀਂ ਫਤਿਹ ਹਾਸਲ ਕੀਤੀ ਹੈ ਤੇ ਕੱਲ੍ਹ ਇਸ ਦੀ ਫਤਿਹ ਮਨਾਉਣ ਦੇ ਲਈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ Punjab ਦੇ ਪਾਣੀਆਂ ਦੇ ਰਾਖੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab, ਇੱਥੇ ਆ ਰਹੇ ਆ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਾ ਤੇ ਬਾਕੀ Punjab ਦੇ ਲੋਕਾਂ ਨੂੰ ਵੀ ਅਪੀਲ ਕਰਦਾ, ਜੋ Punjab ਦੇ ਧਰਤੀ ਹੇਠਲਾ ਪਾਣੀ ਬਚਾਉਣ ਦੀ ਲੜਾਈ ਲੜ ਰਹੇ ਨੇ, ਜੋ Punjab ਦੇ ਵਿੱਚ ਨਹਿਰੀ ਪਾਣੀ ਜਿਨ੍ਹਾਂ ਨੂੰ ਖੇਤਾਂ ਨੂੰ ਮਿਲ ਰਿਹਾ, ਜਿਨ੍ਹਾਂ ਦੇ ਖੇਤਾਂ ਨੂੰ ਪਹਿਲੀ ਵਾਰੀ ਮਿਲਿਆ, ਤੇ ਨਾਲ ਹੀ Punjab ਨੂੰ, ਪੰਜਾਬੀਅਤ ਨੂੰ ਤੇ ਸਾਡੀ ਮਿੱਟੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਹੈ ਕਿ ਕੱਲ੍ਹ ਜ਼ਰੂਰ ਆਓ ਤੇ ਬੜੀ ਵੱਡੀ ਜਿੱਤ ਹੈ। ਆਪਾਂ BBMB, ਹਰਿਆਣਾ, ਕੇਂਦਰ, ਬੜੇ ਵੱਡੇ ਇਹਨਾਂ ਦੇ ਜਿਹੜੇ ਮਨਸੂਬੇ ਸੀ, ਬੜੇ ਤਾਕਤਵਰ ਸੀ, ਨਹੀਂ ਹਰ ਪੈਂਤਰਾ ਅਪਣਾਇਆ। ਕਦੀ ਰਾਤੀ 3 ਵਜੇ, ਕਦੀ 2 ਵਜੇ, ਕਦੀ ਤੜਕੇ 4 ਵਜੇ, ਕਦੀ ਖੁਦ ਚੇਅਰਮੈਨ ਆ ਗਿਆ, ਕਦੀ ਕੁਛ ਆ ਗਿਆ, ਪਰ ਸਾਡੇ ਸਾਥੀ ਐਨ ਚਟਾਨ ਵਾਂਗੂ ਖੜੇ ਰਹੇ ਤੇ ਹੁਣ ਆਪਾਂ ਇਸ ਮੋਰਚੇ ਨੂੰ ਜਿੱਤਿਆ। ਕੱਲ੍ਹ ਆਪਾਂ ਇਸ ਜਿੱਤ ਦਾ ਜਿਹੜਾ ਹੈ ਜਸ਼ਨ ਮਨਾਉਣਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ। ਮੁੱਖ ਮੰਤਰੀ ਸਾਹਿਬ ਵੀ ਆ ਰਹੇ, ਆਪ ਸਭ ਨੂੰ ਅਪੀਲ ਹੈ ਕੱਲ੍ਹ ਸਵੇਰੇ ਨੰਗਲ ਡੈਮ ਦੇ ਉੱਤੇ 11 ਵਜੇ। ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ Punjab ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਲਗਭਗ 15 ਦਿਨਾਂ ਤੋਂ ਅਸੀਂ ਇੱਕ ਵੱਡੀ ਲੜਾਈ Punjab ਦੇ ਪਾਣੀਆਂ ਨੂੰ ਬਚਾਉਣ ਦੀ ਲੜ ਰਹੇ ਸੀ, ਸਾਡੇ ਜਰਨੈਲ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab ਦੀ ਅਗਵਾਈ ਹੇਠ, ਜਿਨ੍ਹਾਂ ਨੇ ਖੁਦ ਨੰਗਲ ਡੈਮ ਤੇ ਆ ਕੇ ਤਿੰਨ ਵਾਰੀ BBMB ਦੇ ਜਿਹੜੇ ਨਾਪਾਕ ਇਰਾਦੇ ਹੈ, ਉਹਨਾਂ ਨੂੰ ਨਾਕਾਮਯਾਬ ਕੀਤਾ। ਸਾਡੇ ਇਲਾਕੇ ਦੇ ਲੋਕਾਂ ਵੱਲੋਂ ਪੂਰੇ Punjab ਦੇ ਵਿੱਚ ਪਾਣੀਆਂ ਨੂੰ ਬਚਾਉਣ ਦੇ ਜਿਹੜੇ ਪ੍ਰੇਮੀ ਹੈ, Punjab ਦੀ ਧਰਤੀ, Punjab ਦੀ ਖੇਤੀ ਦੇ ਜਿਹੜੇ ਅਸਲ ਪ੍ਰੇਮੀ ਨੇ, ਉਹ ਇੱਥੇ ਦਿਨ ਰਾਤ ਮਿਹਨਤ ਕਰਕੇ ਬੈਠਦੇ ਰਹੇ। ਸਾਡੇ ਆਮ ਆਦਮੀ ਪਾਰਟੀ ਦੇ ਲੋਕਲ ਵਲੰਟੀਅਰ, ਆਸ-ਪਾਸ ਪਿੰਡਾਂ ਦੇ ਲੋਕ, ਉਹਨੇ ਇੱਥੇ ਦਿਨ ਰਾਤ ਸੇਵਾ ਕੀਤੀ ਹੈ। ਜਦੋਂ ਬਲੈਕਆਊਟ ਸੀਗਾ, ਜਦੋਂ ਇਸ ਡੈਮ ਦੇ ਉੱਤੇ ਅਲਟਰਾ ਸੈਂਸਿਟਿਵ ਜਿਹੜਾ ਖਤਰਾ ਸੀ, ਉਦੋਂ ਵੀ ਉਹ ਇੱਥੇ ਬੈਠੇ ਰਹੇ। ਅਸੀਂ ਆਪਣੀ ਭੂਮਿਕਾ ਨਿਭਾਈ ਹੈ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਇਹ ਸਾਡੇ ਪਿੰਡਾਂ ਦੇ, ਮੇਰੇ ਇਲਾਕੇ ਦੇ ਪਿੰਡਾਂ ਦੀ ਲੜਾਈ ਹੈ ਤੇ ਮੈਨੂੰ ਬੜੀ ਖੁਸ਼ੀ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮਹਾਮਾਈ ਦੀ ਬਖਸ਼ਿਸ਼ ਹੋਈ ਹੈ ਕਿ ਅੱਜ 20 ਮਈ ਹੋ ਗਈ ਹੈ ਤੇ ਹੁਣ ਸਿਰਫ ਚੰਦ ਘੰਟੇ ਰਹਿ ਗਏ ਹੈ। ਕੱਲ 21 ਤਰੀਕ ਹੈ। ਅਸੀਂ ਇਹ ਜਿਹੜਾ ਮੋਰਚਾ ਹੈ Punjab ਦੇ ਪਾਣੀਆਂ ਨੂੰ ਬਚਾਉਣ ਲਈ, ਇਸ ਦੇ ਵਿੱਚ ਅਸੀਂ ਫਤਿਹ ਹਾਸਲ ਕੀਤੀ ਹੈ ਤੇ ਕੱਲ ਇਸ ਦੀ ਫਤਿਹ ਮਨਾਉਣ ਦੇ ਲਈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ Punjab ਦੇ ਪਾਣੀਆਂ ਦੇ ਰਾਖੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab, ਇੱਥੇ ਆ ਰਹੇ ਆ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਾ ਤੇ ਬਾਕੀ Punjab ਦੇ ਲੋਕਾਂ ਨੂੰ ਵੀ ਅਪੀਲ ਕਰਦਾ ਜੋ Punjab ਦੇ ਧਰਤੀ ਹੇਠਲਾ ਪਾਣੀ ਬਚਾਉਣ ਦੀ ਲੜਾਈ ਲੜ ਰਹੇ ਨੇ, ਜੋ Punjab ਦੇ ਵਿੱਚ ਨਹਿਰੀ ਪਾਣੀ ਜਿਨ੍ਹਾਂ ਨੂੰ ਖੇਤਾਂ ਨੂੰ ਮਿਲ ਰਿਹਾ, ਜਿਨ੍ਹਾਂ ਦੇ ਖੇਤਾਂ ਨੂੰ ਪਹਿਲੀ ਵਾਰੀ ਮਿਲਿਆ, ਤੇ ਨਾਲ ਹੀ Punjab ਨੂੰ, ਪੰਜਾਬੀਅਤ ਨੂੰ ਤੇ ਸਾਡੀ ਮਿੱਟੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਹੈ ਕਿ ਕੱਲ ਜ਼ਰੂਰ ਆਓ ਤੇ ਬੜੀ ਵੱਡੀ ਜਿੱਤ ਹੈ। ਆਪਾਂ BBMB, ਹਰਿਆਣਾ, ਕੇਂਦਰ, ਬੜੇ ਵੱਡੇ ਇਹਨਾਂ ਦੇ ਜਿਹੜੇ ਮਨਸੂਬੇ ਸੀ, ਬੜੇ ਤਾਕਤਵਰ ਸੀ, ਨਹੀਂ ਹਰ ਹਰ ਪੈਂਤਰਾ ਅਪਣਾਇਆ। ਕਦੀ ਰਾਤੀ 3 ਵਜੇ, ਕਦੀ 2 ਵਜੇ, ਕਦੀ ਤੜਕੇ 4 ਵਜੇ, ਕਦੀ ਖੁਦ ਚੇਅਰਮੈਨ ਆ ਗਿਆ, ਕਦੀ ਕੁਛ ਆ ਗਿਆ, ਪਰ ਸਾਡੇ ਸਾਥੀ ਐਨ ਚਟਾਨ ਵਾਂਗੂ ਖੜੇ ਰਹੇ ਤੇ ਹੁਣ ਆਪਾਂ ਇਸ ਮੋਰਚੇ ਨੂੰ ਜਿੱਤਿਆ। ਕੱਲ ਆਪਾਂ ਇਸ ਜਿੱਤ ਦਾ ਜਿਹੜਾ ਹੈ ਜਸ਼ਨ ਮਨਾਉਣਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ। ਮੁੱਖ ਮੰਤਰੀ ਸਾਹਿਬ ਵੀ ਆ ਰਹੇ, ਆਪ ਸਭ ਨੂੰ ਅਪੀਲ ਹੈ ਕੱਲ ਸਵੇਰੇ ਨੰਗਲ ਡੈਮ ਦੇ ਉੱਤੇ 11 ਵਜੇ। ਬਹੁਤ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ Punjab ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਲਗਭਗ 15 ਦਿਨਾਂ ਤੋਂ ਅਸੀਂ ਇੱਕ ਵੱਡੀ ਲੜਾਈ Punjab ਦੇ ਪਾਣੀਆਂ ਨੂੰ ਬਚਾਉਣ ਦੀ ਲੜ ਰਹੇ ਸੀ, ਸਾਡੇ ਜਰਨੈਲ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab ਦੀ ਅਗਵਾਈ ਹੇਠ, ਜਿਨ੍ਹਾਂ ਨੇ ਖੁਦ ਨੰਗਲ ਡੈਮ ਤੇ ਆ ਕੇ ਤਿੰਨ ਵਾਰੀ BBMB ਦੇ ਜਿਹੜੇ ਨਾਪਾਕ ਇਰਾਦੇ ਹੈ, ਉਹਨਾਂ ਨੂੰ ਨਾਕਾਮਯਾਬ ਕੀਤਾ। ਸਾਡੇ ਇਲਾਕੇ ਦੇ ਲੋਕਾਂ ਵੱਲੋਂ ਪੂਰੇ Punjab ਦੇ ਵਿੱਚ ਪਾਣੀਆਂ ਨੂੰ ਬਚਾਉਣ ਦੇ ਜਿਹੜੇ ਪ੍ਰੇਮੀ ਹੈ, Punjab ਦੀ ਧਰਤੀ, Punjab ਦੀ ਖੇਤੀ ਦੇ ਜਿਹੜੇ ਅਸਲ ਪ੍ਰੇਮੀ ਨੇ, ਉਹ ਇੱਥੇ ਦਿਨ ਰਾਤ ਮਿਹਨਤ ਕਰਕੇ ਬੈਠਦੇ ਰਹੇ। ਸਾਡੇ ਆਮ ਆਦਮੀ ਪਾਰਟੀ ਦੇ ਲੋਕਲ ਵਲੰਟੀਅਰ, ਆਸ-ਪਾਸ ਪਿੰਡਾਂ ਦੇ ਲੋਕ, ਉਹਨੇ ਇੱਥੇ ਦਿਨ ਰਾਤ ਸੇਵਾ ਕੀਤੀ ਹੈ। ਜਦੋਂ ਬਲੈਕਆਊਟ ਸੀਗਾ, ਜਦੋਂ ਇਸ ਡੈਮ ਦੇ ਉੱਤੇ ਅਲਟਰਾ ਸੈਂਸਿਟਿਵ ਜਿਹੜਾ ਖਤਰਾ ਸੀ, ਉਦੋਂ ਵੀ ਉਹ ਇੱਥੇ ਬੈਠੇ ਰਹੇ। ਅਸੀਂ ਆਪਣੀ ਭੂਮਿਕਾ ਨਿਭਾਈ ਹੈ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਇਹ ਸਾਡੇ ਪਿੰਡਾਂ ਦੇ, ਮੇਰੇ ਇਲਾਕੇ ਦੇ ਪਿੰਡਾਂ ਦੀ ਲੜਾਈ ਹੈ ਤੇ ਮੈਨੂੰ ਬੜੀ ਖੁਸ਼ੀ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮਹਾਮਾਈ ਦੀ ਬਖਸ਼ਿਸ਼ ਹੋਈ ਹੈ ਕਿ ਅੱਜ 20 ਮਈ ਹੋ ਗਈ ਹੈ ਤੇ ਹੁਣ ਸਿਰਫ ਚੰਦ ਘੰਟੇ ਰਹਿ ਗਏ ਹੈ। ਕੱਲ 21 ਤਰੀਕ ਹੈ। ਅਸੀਂ ਇਹ ਜਿਹੜਾ ਮੋਰਚਾ ਹੈ Punjab ਦੇ ਪਾਣੀਆਂ ਨੂੰ ਬਚਾਉਣ ਲਈ, ਇਸ ਦੇ ਵਿੱਚ ਅਸੀਂ ਫਤਿਹ ਹਾਸਲ ਕੀਤੀ ਹੈ ਤੇ ਕੱਲ ਇਸ ਦੀ ਫਤਿਹ ਮਨਾਉਣ ਦੇ ਲਈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ Punjab ਦੇ ਪਾਣੀਆਂ ਦੇ ਰਾਖੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab, ਇੱਥੇ ਆ ਰਹੇ ਆ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਾ ਤੇ ਬਾਕੀ Punjab ਦੇ ਲੋਕਾਂ ਨੂੰ ਵੀ ਅਪੀਲ ਕਰਦਾ ਜੋ Punjab ਦੇ ਧਰਤੀ ਹੇਠਲਾ ਪਾਣੀ ਬਚਾਉਣ ਦੀ ਲੜਾਈ ਲੜ ਰਹੇ ਨੇ, ਜੋ Punjab ਦੇ ਵਿੱਚ ਨਹਿਰੀ ਪਾਣੀ ਜਿਨ੍ਹਾਂ ਨੂੰ ਖੇਤਾਂ ਨੂੰ ਮਿਲ ਰਿਹਾ, ਜਿਨ੍ਹਾਂ ਦੇ ਖੇਤਾਂ ਨੂੰ ਪਹਿਲੀ ਵਾਰੀ ਮਿਲਿਆ, ਤੇ ਨਾਲ ਹੀ Punjab ਨੂੰ, ਪੰਜਾਬੀਅਤ ਨੂੰ ਤੇ ਸਾਡੀ ਮਿੱਟੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਹੈ ਕਿ ਕੱਲ੍ਹ ਜ਼ਰੂਰ ਆਓ। ਤੇ ਬੜੀ ਵੱਡੀ ਜਿੱਤ ਹੈ। ਆਪਾਂ BBMB, Haryana, ਕੇਂਦਰ, ਬੜੇ ਵੱਡੇ ਇਹਨਾਂ ਦੇ ਜਿਹੜੇ ਮਨਸੂਬੇ ਸੀ, ਬੜੇ ਤਾਕਤਵਰ ਸੀ, ਨਹੀਂ ਹਰ ਹਰ ਪੈਂਤਰਾ ਅਪਣਾਇਆ। ਕਦੀ ਰਾਤੀ 3 ਵਜੇ, ਕਦੀ 2 ਵਜੇ, ਕਦੀ ਤੜਕੇ 4 ਵਜੇ, ਕਦੀ ਖੁਦ ਚੇਅਰਮੈਨ ਆ ਗਿਆ, ਕਦੀ ਕੁਛ ਆ ਗਿਆ, ਪਰ ਸਾਡੇ ਸਾਥੀ ਐਨ ਚਟਾਨ ਵਾਂਗੂ ਖੜੇ ਰਹੇ ਤੇ ਹੁਣ ਆਪਾਂ ਇਸ ਮੋਰਚੇ ਨੂੰ ਜਿੱਤਿਆ। ਕੱਲ੍ਹ ਆਪਾਂ ਇਸ ਜਿੱਤ ਦਾ ਜਿਹੜਾ ਹੈ ਜਸ਼ਨ ਮਨਾਉਣਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ। ਮੁੱਖ ਮੰਤਰੀ ਸਾਹਿਬ ਵੀ ਆ ਰਹੇ, ਆਪ ਸਭ ਨੂੰ ਅਪੀਲ ਹੈ ਕੱਲ੍ਹ ਸਵੇਰੇ ਨੰਗਲ ਡੈਮ ਦੇ ਉੱਤੇ 11 ਵਜੇ। ਬਹੁਤ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ Punjab ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਲਗਭਗ 15 ਦਿਨਾਂ ਤੋਂ ਅਸੀਂ ਇੱਕ ਵੱਡੀ ਲੜਾਈ Punjab ਦੇ ਪਾਣੀਆਂ ਨੂੰ ਬਚਾਉਣ ਦੀ ਲੜ ਰਹੇ ਸੀ। ਸਾਡੇ ਜਰਨੈਲ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab ਦੀ ਅਗਵਾਈ ਹੇਠ, ਜਿਨ੍ਹਾਂ ਨੇ ਖੁਦ ਨੰਗਲ ਡੈਮ ਤੇ ਆ ਕੇ ਤਿੰਨ ਵਾਰੀ BBMB ਦੇ ਜਿਹੜੇ ਨਾਪਾਕ ਇਰਾਦੇ ਹੈ ਉਹਨਾਂ ਨੂੰ ਨਾਕਾਮਯਾਬ ਕੀਤਾ। ਸਾਡੇ ਇਲਾਕੇ ਦੇ ਲੋਕਾਂ ਵੱਲੋਂ ਪੂਰੇ Punjab ਦੇ ਵਿੱਚ ਪਾਣੀਆਂ ਨੂੰ ਬਚਾਉਣ ਦੇ ਜਿਹੜੇ ਪ੍ਰੇਮੀ ਹੈ, Punjab ਦੀ ਧਰਤੀ, Punjab ਦੀ ਖੇਤੀ ਦੇ ਜਿਹੜੇ ਅਸਲ ਪ੍ਰੇਮੀ ਨੇ, ਉਹ ਇੱਥੇ ਦਿਨ ਰਾਤ ਮਿਹਨਤ ਕਰਕੇ ਬੈਠਦੇ ਰਹੇ। ਸਾਡੇ ਆਮ ਆਦਮੀ ਪਾਰਟੀ ਦੇ ਲੋਕਲ ਵਲੰਟੀਅਰ, ਆਸ-ਪਾਸ ਪਿੰਡਾਂ ਦੇ ਲੋਕ, ਉਹਨੇ ਇੱਥੇ ਦਿਨ ਰਾਤ ਸੇਵਾ ਕੀਤੀ ਹੈ। ਜਦੋਂ ਬਲੈਕਆਊਟ ਸੀਗਾ, ਜਦੋਂ ਇਸ ਡੈਮ ਦੇ ਉੱਤੇ ਅਲਟਰਾ ਸੈਂਸਿਟਿਵ ਜਿਹੜਾ ਖਤਰਾ ਸੀ, ਉਦੋਂ ਵੀ ਉਹ ਇੱਥੇ ਬੈਠੇ ਰਹੇ। ਅਸੀਂ ਆਪਣੀ ਭੂਮਿਕਾ ਨਿਭਾਈ ਹੈ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਇਹ ਸਾਡੇ ਪਿੰਡਾਂ ਦੇ, ਮੇਰੇ ਇਲਾਕੇ ਦੇ ਪਿੰਡਾਂ ਦੀ ਲੜਾਈ ਹੈ ਤੇ ਮੈਨੂੰ ਬੜੀ ਖੁਸ਼ੀ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮਹਾਮਾਈ ਦੀ ਬਖਸ਼ਿਸ਼ ਹੋਈ ਹੈ ਕਿ ਅੱਜ 20 ਮਈ ਹੋ ਗਈ ਹੈ ਤੇ ਹੁਣ ਸਿਰਫ ਚੰਦ ਘੰਟੇ ਰਹਿ ਗਏ ਹੈ। ਕੱਲ੍ਹ 21 ਤਰੀਕ ਹੈ। ਅਸੀਂ ਇਹ ਜਿਹੜਾ ਮੋਰਚਾ ਹੈ Punjab ਦੇ ਪਾਣੀਆਂ ਨੂੰ ਬਚਾਉਣ ਲਈ, ਇਸ ਦੇ ਵਿੱਚ ਅਸੀਂ ਫਤਿਹ ਹਾਸਲ ਕੀਤੀ ਹੈ ਤੇ ਕੱਲ੍ਹ ਇਸ ਦੀ ਫਤਿਹ ਮਨਾਉਣ ਦੇ ਲਈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ Punjab ਦੇ ਪਾਣੀਆਂ ਦੇ ਰਾਖੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab ਇੱਥੇ ਆ ਰਹੇ ਆ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਾ ਤੇ ਬਾਕੀ Punjab ਦੇ ਲੋਕਾਂ ਨੂੰ ਵੀ ਅਪੀਲ ਕਰਦਾ ਜੋ Punjab ਦੇ ਧਰਤੀ ਹੇਠਲਾ ਪਾਣੀ ਬਚਾਉਣ ਦੀ ਲੜਾਈ ਲੜ ਰਹੇ ਨੇ, ਜੋ Punjab ਦੇ ਵਿੱਚ ਨਹਿਰੀ ਪਾਣੀ ਜਿਨ੍ਹਾਂ ਨੂੰ ਖੇਤਾਂ ਨੂੰ ਮਿਲ ਰਿਹਾ, ਜਿਨ੍ਹਾਂ ਦੇ ਖੇਤਾਂ ਨੂੰ ਪਹਿਲੀ ਵਾਰੀ ਮਿਲਿਆ, ਤੇ ਨਾਲ ਹੀ Punjab ਨੂੰ, ਪੰਜਾਬੀਅਤ ਨੂੰ ਤੇ ਸਾਡੀ ਮਿੱਟੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਹੈ ਕਿ ਕੱਲ੍ਹ ਜ਼ਰੂਰ ਆਓ ਤੇ ਬੜੀ ਵੱਡੀ ਜਿੱਤ ਹੈ। ਆਪਾਂ BBMB, Haryana, ਕੇਂਦਰ, ਬੜੇ ਵੱਡੇ ਇਹਨਾਂ ਦੇ ਜਿਹੜੇ ਮਨਸੂਬੇ ਸੀ, ਬੜੇ ਤਾਕਤਵਰ ਸੀ, ਨਹੀਂ ਹਰ ਹਰ ਪੈਂਤਰਾ ਅਪਣਾਇਆ। ਕਦੀ ਰਾਤੀ 3 ਵਜੇ, ਕਦੀ 2 ਵਜੇ, ਕਦੀ ਤੜਕੇ 4 ਵਜੇ, ਕਦੀ ਖੁਦ ਚੇਅਰਮੈਨ ਆ ਗਿਆ, ਕਦੀ ਕੁਛ ਆ ਗਿਆ, ਪਰ ਸਾਡੇ ਸਾਥੀ ਐਨ ਚਟਾਨ ਵਾਂਗੂ ਖੜੇ ਰਹੇ ਤੇ ਹੁਣ ਆਪਾਂ ਇਸ ਮੋਰਚੇ ਨੂੰ ਜਿੱਤਿਆ। ਕੱਲ੍ਹ ਆਪਾਂ ਇਸ ਜਿੱਤ ਦਾ ਜਿਹੜਾ ਹੈ ਜਸ਼ਨ ਮਨਾਉਣਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ। ਮੁੱਖ ਮੰਤਰੀ ਸਾਹਿਬ ਵੀ ਆ ਰਹੇ, ਆਪ ਸਭ ਨੂੰ ਅਪੀਲ ਹੈ ਕੱਲ੍ਹ ਸਵੇਰੇ ਨੰਗਲ ਡੈਮ ਦੇ ਉੱਤੇ 11 ਵਜੇ। ਬਹੁਤ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ Punjab ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਲਗਭਗ 15 ਦਿਨਾਂ ਤੋਂ ਅਸੀਂ ਇੱਕ ਵੱਡੀ ਲੜਾਈ Punjab ਦੇ ਪਾਣੀਆਂ ਨੂੰ ਬਚਾਉਣ ਦੀ ਲੜ ਰਹੇ ਸੀ। ਸਾਡੇ ਜਰਨੈਲ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab ਦੀ ਅਗਵਾਈ ਹੇਠ, ਜਿਨ੍ਹਾਂ ਨੇ ਖੁਦ ਨੰਗਲ ਡੈਮ ਤੇ ਆ ਕੇ ਤਿੰਨ ਵਾਰੀ BBMB ਦੇ ਜਿਹੜੇ ਨਾਪਾਕ ਇਰਾਦੇ ਹੈ, ਉਹਨਾਂ ਨੂੰ ਨਾਕਾਮਯਾਬ ਕੀਤਾ। ਸਾਡੇ ਇਲਾਕੇ ਦੇ ਲੋਕਾਂ ਵੱਲੋਂ ਪੂਰੇ Punjab ਦੇ ਵਿੱਚ ਪਾਣੀਆਂ ਨੂੰ ਬਚਾਉਣ ਦੇ ਜਿਹੜੇ ਪ੍ਰੇਮੀ ਹੈ, Punjab ਦੀ ਧਰਤੀ, Punjab ਦੀ ਖੇਤੀ ਦੇ ਜਿਹੜੇ ਅਸਲ ਪ੍ਰੇਮੀ ਨੇ, ਉਹ ਇੱਥੇ ਦਿਨ ਰਾਤ ਮਿਹਨਤ ਕਰਕੇ ਬੈਠਦੇ ਰਹੇ। ਸਾਡੇ ਆਮ ਆਦਮੀ ਪਾਰਟੀ ਦੇ ਲੋਕਲ ਵਲੰਟੀਅਰ, ਆਸ-ਪਾਸ ਪਿੰਡਾਂ ਦੇ ਲੋਕ, ਉਹਨੇ ਇੱਥੇ ਦਿਨ ਰਾਤ ਸੇਵਾ ਕੀਤੀ ਹੈ। ਜਦੋਂ ਬਲੈਕਆਊਟ ਸੀਗਾ, ਜਦੋਂ ਇਸ ਡੈਮ ਦੇ ਉੱਤੇ ਅਲਟਰਾ ਸੈਂਸਿਟਿਵ ਜਿਹੜਾ ਖਤਰਾ ਸੀ, ਉਦੋਂ ਵੀ ਉਹ ਇੱਥੇ ਬੈਠੇ ਰਹੇ। ਅਸੀਂ ਆਪਣੀ ਭੂਮਿਕਾ ਨਿਭਾਈ ਹੈ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਇਹ ਸਾਡੇ ਪਿੰਡਾਂ ਦੇ, ਮੇਰੇ ਇਲਾਕੇ ਦੇ ਪਿੰਡਾਂ ਦੀ ਲੜਾਈ ਹੈ ਤੇ ਮੈਨੂੰ ਬੜੀ ਖੁਸ਼ੀ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮਹਾਮਾਈ ਦੀ ਬਖਸ਼ਿਸ਼ ਹੋਈ ਹੈ ਕਿ ਅੱਜ 20 ਮਈ ਹੋ ਗਈ ਹੈ ਤੇ ਹੁਣ ਸਿਰਫ ਚੰਦ ਘੰਟੇ ਰਹਿ ਗਏ ਹੈ। ਕੱਲ੍ਹ 21 ਤਰੀਕ ਹੈ। ਅਸੀਂ ਇਹ ਜਿਹੜਾ ਮੋਰਚਾ ਹੈ Punjab ਦੇ ਪਾਣੀਆਂ ਨੂੰ ਬਚਾਉਣ ਲਈ, ਇਸ ਦੇ ਵਿੱਚ ਅਸੀਂ ਫਤਿਹ ਹਾਸਲ ਕੀਤੀ ਹੈ ਤੇ ਕੱਲ੍ਹ ਇਸ ਦੀ ਫਤਿਹ ਮਨਾਉਣ ਦੇ ਲਈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ Punjab ਦੇ ਪਾਣੀਆਂ ਦੇ ਰਾਖੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab ਇੱਥੇ ਆ ਰਹੇ ਆ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਾ ਤੇ ਬਾਕੀ Punjab ਦੇ ਲੋਕਾਂ ਨੂੰ ਵੀ ਅਪੀਲ ਕਰਦਾ ਜੋ Punjab ਦੇ ਧਰਤੀ ਹੇਠਲਾ ਪਾਣੀ ਬਚਾਉਣ ਦੀ ਲੜਾਈ ਲੜ ਰਹੇ ਨੇ, ਜੋ Punjab ਦੇ ਵਿੱਚ ਨਹਿਰੀ ਪਾਣੀ ਜਿਨ੍ਹਾਂ ਨੂੰ ਖੇਤਾਂ ਨੂੰ ਮਿਲ ਰਿਹਾ, ਜਿਨ੍ਹਾਂ ਦੇ ਖੇਤਾਂ ਨੂੰ ਪਹਿਲੀ ਵਾਰੀ ਮਿਲਿਆ, ਤੇ ਨਾਲ ਹੀ Punjab ਨੂੰ, ਪੰਜਾਬੀਅਤ ਨੂੰ ਤੇ ਸਾਡੀ ਮਿੱਟੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਹੈ ਕਿ ਕੱਲ੍ਹ ਜ਼ਰੂਰ ਆਓ ਤੇ ਬੜੀ ਵੱਡੀ ਜਿੱਤ ਹੈ। ਆਪਾਂ BBMB, ਹਰਿਆਣਾ, ਕੇਂਦਰ, ਬੜੇ ਵੱਡੇ ਇਹਨਾਂ ਦੇ ਜਿਹੜੇ ਮਨਸੂਬੇ ਸੀ, ਬੜੇ ਤਾਕਤਵਰ ਸੀ, ਨਹੀਂ ਹਰ ਪੈਂਤਰਾ ਅਪਣਾਇਆ। ਕਦੀ ਰਾਤੀ 3 ਵਜੇ, ਕਦੀ 2 ਵਜੇ, ਕਦੀ ਤੜਕੇ 4 ਵਜੇ, ਕਦੀ ਖੁਦ ਚੇਅਰਮੈਨ ਆ ਗਿਆ, ਕਦੀ ਕੁਛ ਆ ਗਿਆ, ਪਰ ਸਾਡੇ ਸਾਥੀ ਐਨ ਚਟਾਨ ਵਾਂਗੂ ਖੜੇ ਰਹੇ ਤੇ ਹੁਣ ਆਪਾਂ ਇਸ ਮੋਰਚੇ ਨੂੰ ਜਿੱਤਿਆ। ਕੱਲ੍ਹ ਆਪਾਂ ਇਸ ਜਿੱਤ ਦਾ ਜਿਹੜਾ ਹੈ ਜਸ਼ਨ ਮਨਾਉਣਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ। ਮੁੱਖ ਮੰਤਰੀ ਸਾਹਿਬ ਵੀ ਆ ਰਹੇ, ਆਪ ਸਭ ਨੂੰ ਅਪੀਲ ਹੈ ਕੱਲ੍ਹ ਸਵੇਰੇ ਨੰਗਲ ਡੈਮ ਦੇ ਉੱਤੇ 11 ਵਜੇ। ਬਹੁਤ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ Punjab ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਲਗਭਗ 15 ਦਿਨਾਂ ਤੋਂ ਅਸੀਂ ਇੱਕ ਵੱਡੀ ਲੜਾਈ Punjab ਦੇ ਪਾਣੀਆਂ ਨੂੰ ਬਚਾਉਣ ਦੀ ਲੜ ਰਹੇ ਸੀ। ਸਾਡੇ ਜਰਨੈਲ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab ਦੀ ਅਗਵਾਈ ਹੇਠ, ਜਿਨ੍ਹਾਂ ਨੇ ਖੁਦ ਨੰਗਲ ਡੈਮ ਤੇ ਆ ਕੇ ਤਿੰਨ ਵਾਰੀ BBMB ਦੇ ਜਿਹੜੇ ਨਾਪਾਕ ਇਰਾਦੇ ਹੈ, ਉਹਨਾਂ ਨੂੰ ਨਾਕਾਮਯਾਬ ਕੀਤਾ। ਸਾਡੇ ਇਲਾਕੇ ਦੇ ਲੋਕਾਂ ਵੱਲੋਂ ਪੂਰੇ Punjab ਦੇ ਵਿੱਚ ਪਾਣੀਆਂ ਨੂੰ ਬਚਾਉਣ ਦੇ ਜਿਹੜੇ ਪ੍ਰੇਮੀ ਹੈ, Punjab ਦੀ ਧਰਤੀ, Punjab ਦੀ ਖੇਤੀ ਦੇ ਜਿਹੜੇ ਅਸਲ ਪ੍ਰੇਮੀ ਨੇ, ਉਹ ਇੱਥੇ ਦਿਨ ਰਾਤ ਮਿਹਨਤ ਕਰਕੇ ਬੈਠਦੇ ਰਹੇ। ਸਾਡੇ ਆਮ ਆਦਮੀ ਪਾਰਟੀ ਦੇ ਲੋਕਲ ਵਲੰਟੀਅਰ, ਆਸ-ਪਾਸ ਪਿੰਡਾਂ ਦੇ ਲੋਕ, ਉਹਨੇ ਇੱਥੇ ਦਿਨ ਰਾਤ ਸੇਵਾ ਕੀਤੀ ਹੈ। ਜਦੋਂ ਬਲੈਕਆਊਟ ਸੀਗਾ, ਜਦੋਂ ਇਸ ਡੈਮ ਦੇ ਉੱਤੇ ਅਲਟਰਾ ਸੈਂਸਿਟਿਵ ਜਿਹੜਾ ਖਤਰਾ ਸੀ, ਉਦੋਂ ਵੀ ਉਹ ਇੱਥੇ ਬੈਠੇ ਰਹੇ। ਅਸੀਂ ਆਪਣੀ ਭੂਮਿਕਾ ਨਿਭਾਈ ਹੈ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਇਹ ਸਾਡੇ ਪਿੰਡਾਂ ਦੇ, ਮੇਰੇ ਇਲਾਕੇ ਦੇ ਪਿੰਡਾਂ ਦੀ ਲੜਾਈ ਹੈ ਤੇ ਮੈਨੂੰ ਬੜੀ ਖੁਸ਼ੀ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮਹਾਮਾਈ ਦੀ ਬਖਸ਼ਿਸ਼ ਹੋਈ ਹੈ ਕਿ ਅੱਜ 20 ਮਈ ਹੋ ਗਈ ਹੈ ਤੇ ਹੁਣ ਸਿਰਫ ਚੰਦ ਘੰਟੇ ਰਹਿ ਗਏ ਹੈ। ਕੱਲ 21 ਤਰੀਕ ਹੈ। ਅਸੀਂ ਇਹ ਜਿਹੜਾ ਮੋਰਚਾ ਹੈ Punjab ਦੇ ਪਾਣੀਆਂ ਨੂੰ ਬਚਾਉਣ ਲਈ, ਇਸ ਦੇ ਵਿੱਚ ਅਸੀਂ ਫਤਿਹ ਹਾਸਲ ਕੀਤੀ ਹੈ ਤੇ ਕੱਲ ਇਸ ਦੀ ਫਤਿਹ ਮਨਾਉਣ ਦੇ ਲਈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ Punjab ਦੇ ਪਾਣੀਆਂ ਦੇ ਰਾਖੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab, ਇੱਥੇ ਆ ਰਹੇ ਆ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਾ ਤੇ ਬਾਕੀ Punjab ਦੇ ਲੋਕਾਂ ਨੂੰ ਵੀ ਅਪੀਲ ਕਰਦਾ ਜੋ Punjab ਦੇ ਧਰਤੀ ਹੇਠਲਾ ਪਾਣੀ ਬਚਾਉਣ ਦੀ ਲੜਾਈ ਲੜ ਰਹੇ ਨੇ, ਜੋ Punjab ਦੇ ਵਿੱਚ ਨਹਿਰੀ ਪਾਣੀ ਜਿਨ੍ਹਾਂ ਨੂੰ ਖੇਤਾਂ ਨੂੰ ਮਿਲ ਰਿਹਾ, ਜਿਨ੍ਹਾਂ ਦੇ ਖੇਤਾਂ ਨੂੰ ਪਹਿਲੀ ਵਾਰੀ ਮਿਲਿਆ, ਤੇ ਨਾਲ ਹੀ Punjab ਨੂੰ, ਪੰਜਾਬੀਅਤ ਨੂੰ ਤੇ ਸਾਡੀ ਮਿੱਟੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਹੈ ਕਿ ਕੱਲ ਜ਼ਰੂਰ ਆਓ ਤੇ ਬੜੀ ਵੱਡੀ ਜਿੱਤ ਹੈ। ਆਪਾਂ ਬੀਬੀਐਮਬੀ, ਹਰਿਆਣਾ, ਕੇਂਦਰ, ਬੜੇ ਵੱਡੇ ਇਹਨਾਂ ਦੇ ਜਿਹੜੇ ਮਨਸੂਬੇ ਸੀ, ਬੜੇ ਤਾਕਤਵਰ ਸੀ, ਨਹੀਂ ਹਰ ਹਰ ਪੈਂਤਰਾ ਅਪਣਾਇਆ। ਕਦੀ ਰਾਤੀ 3 ਵਜੇ, ਕਦੀ 2 ਵਜੇ, ਕਦੀ ਤੜਕੇ 4 ਵਜੇ, ਕਦੀ ਖੁਦ ਚੇਅਰਮੈਨ ਆ ਗਿਆ, ਕਦੀ ਕੁਛ ਆ ਗਿਆ, ਪਰ ਸਾਡੇ ਸਾਥੀ ਐਨ ਚਟਾਨ ਵਾਂਗੂ ਖੜੇ ਰਹੇ ਤੇ ਹੁਣ ਆਪਾਂ ਇਸ ਮੋਰਚੇ ਨੂੰ ਜਿੱਤਿਆ। ਕੱਲ ਆਪਾਂ ਇਸ ਜਿੱਤ ਦਾ ਜਿਹੜਾ ਹੈ ਜਸ਼ਨ ਮਨਾਉਣਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ। ਮੁੱਖ ਮੰਤਰੀ ਸਾਹਿਬ ਵੀ ਆ ਰਹੇ, ਆਪ ਸਭ ਨੂੰ ਅਪੀਲ ਹੈ ਕੱਲ ਸਵੇਰੇ ਨੰਗਲ ਡੈਮ ਦੇ ਉੱਤੇ 11 ਵਜੇ। ਬਹੁਤ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ Punjab ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਲਗਭਗ 15 ਦਿਨਾਂ ਤੋਂ ਅਸੀਂ ਇੱਕ ਵੱਡੀ ਲੜਾਈ Punjab ਦੇ ਪਾਣੀਆਂ ਨੂੰ ਬਚਾਉਣ ਦੀ ਲੜ ਰਹੇ ਸੀ, ਸਾਡੇ ਜਰਨੈਲ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab ਦੀ ਅਗਵਾਈ ਦੇ, ਜਿਨ੍ਹਾਂ ਨੇ ਖੁਦ ਨੰਗਲ ਡੈਮ ਤੇ ਆ ਕੇ ਤਿੰਨ ਵਾਰੀ ਬੀਬੀਐਮਬੀ ਦੇ ਜਿਹੜੇ ਨਾਪਾਕ ਇਰਾਦੇ ਹੈ ਉਹਨਾਂ ਨੂੰ ਨਾਕਾਮਯਾਬ ਕੀਤਾ। ਸਾਡੇ ਇਲਾਕੇ ਦੇ ਲੋਕਾਂ ਵੱਲੋਂ ਪੂਰੇ Punjab ਦੇ ਵਿੱਚ ਪਾਣੀਆਂ ਨੂੰ ਬਚਾਉਣ ਦੇ ਜਿਹੜੇ ਪ੍ਰੇਮੀ ਹੈ, Punjab ਦੀ ਧਰਤੀ, Punjab ਦੀ ਖੇਤੀ ਦੇ ਜਿਹੜੇ ਅਸਲ ਪ੍ਰੇਮੀ ਨੇ, ਉਹ ਇੱਥੇ ਦਿਨ ਰਾਤ ਮਿਹਨਤ ਕਰਕੇ ਬੈਠਦੇ ਰਹੇ। ਸਾਡੇ ਆਮ ਆਦਮੀ ਪਾਰਟੀ ਦੇ ਲੋਕਲ ਵਲੰਟੀਅਰ, ਆਸ-ਪਾਸ ਪਿੰਡਾਂ ਦੇ ਲੋਕ, ਉਹਨੇ ਇੱਥੇ ਦਿਨ ਰਾਤ ਸੇਵਾ ਕੀਤੀ ਹੈ। ਜਦੋਂ ਬਲੈਕਆਊਟ ਸੀਗਾ, ਜਦੋਂ ਇਸ ਡੈਮ ਦੇ ਉੱਤੇ ਅਲਟਰਾ ਸੈਂਸਿਟਿਵ ਜਿਹੜਾ ਖਤਰਾ ਸੀ, ਉਦੋਂ ਵੀ ਉਹ ਇੱਥੇ ਬੈਠੇ ਰਹੇ। ਅਸੀਂ ਆਪਣੀ ਭੂਮਿਕਾ ਨਿਭਾਈ ਹੈ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਇਹ ਸਾਡੇ ਪਿੰਡਾਂ ਦੇ, ਮੇਰੇ ਇਲਾਕੇ ਦੇ ਪਿੰਡਾਂ ਦੀ ਲੜਾਈ ਹੈ ਤੇ ਮੈਨੂੰ ਬੜੀ ਖੁਸ਼ੀ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮਹਾਮਾਈ ਦੀ ਬਖਸ਼ਿਸ਼ ਹੋਈ ਹੈ ਕਿ ਅੱਜ 20 ਮਈ ਹੋ ਗਈ ਹੈ ਤੇ ਹੁਣ ਸਿਰਫ ਚੰਦ ਘੰਟੇ ਰਹਿ ਗਏ ਹੈ। ਕੱਲ 21 ਤਰੀਕ ਹੈ। ਅਸੀਂ ਇਹ ਜਿਹੜਾ ਮੋਰਚਾ ਹੈ Punjab ਦੇ ਪਾਣੀਆਂ ਨੂੰ ਬਚਾਉਣ ਲਈ, ਇਸ ਦੇ ਵਿੱਚ ਅਸੀਂ ਫਤਿਹ ਹਾਸਲ ਕੀਤੀ ਹੈ ਤੇ ਕੱਲ ਇਸ ਦੀ ਫਤਿਹ ਮਨਾਉਣ ਦੇ ਲਈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ Punjab ਦੇ ਪਾਣੀਆਂ ਦੇ ਰਾਖੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab, ਇੱਥੇ ਆ ਰਹੇ ਆ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਾ ਤੇ ਬਾਕੀ Punjab ਦੇ ਲੋਕਾਂ ਨੂੰ ਵੀ ਅਪੀਲ ਕਰਦਾ ਜੋ Punjab ਦੇ ਧਰਤੀ ਹੇਠਲਾ ਪਾਣੀ ਬਚਾਉਣ ਦੀ ਲੜਾਈ ਲੜ ਰਹੇ ਨੇ, ਜੋ Punjab ਦੇ ਵਿੱਚ ਨਹਿਰੀ ਪਾਣੀ ਜਿਨ੍ਹਾਂ ਨੂੰ ਖੇਤਾਂ ਨੂੰ ਮਿਲ ਰਿਹਾ, ਜਿਨ੍ਹਾਂ ਦੇ ਖੇਤਾਂ ਨੂੰ ਪਹਿਲੀ ਵਾਰੀ ਮਿਲਿਆ, ਤੇ ਨਾਲ ਹੀ Punjab ਨੂੰ, ਪੰਜਾਬੀਅਤ ਨੂੰ ਤੇ ਸਾਡੀ ਮਿੱਟੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਹੈ ਕਿ ਕੱਲ੍ਹ ਜ਼ਰੂਰ ਆਓ ਤੇ ਬੜੀ ਵੱਡੀ ਜਿੱਤ ਹੈ। ਆਪਾਂ BBMB, Haryana, ਕੇਂਦਰ, ਬੜੇ ਵੱਡੇ ਇਹਨਾਂ ਦੇ ਜਿਹੜੇ ਮਨਸੂਬੇ ਸੀ, ਬੜੇ ਤਾਕਤਵਰ ਸੀ, ਨਹੀਂ ਹਰ ਹਰ ਪੈਂਤਰਾ ਅਪਣਾਇਆ। ਕਦੀ ਰਾਤੀ 3 ਵਜੇ, ਕਦੀ 2 ਵਜੇ, ਕਦੀ ਤੜਕੇ 4 ਵਜੇ, ਕਦੀ ਖੁਦ ਚੇਅਰਮੈਨ ਆ ਗਿਆ, ਕਦੀ ਕੁਛ ਆ ਗਿਆ, ਪਰ ਸਾਡੇ ਸਾਥੀ ਐਨ ਚਟਾਨ ਵਾਂਗੂ ਖੜੇ ਰਹੇ ਤੇ ਹੁਣ ਆਪਾਂ ਇਸ ਮੋਰਚੇ ਨੂੰ ਜਿੱਤਿਆ। ਕੱਲ੍ਹ ਆਪਾਂ ਇਸ ਜਿੱਤ ਦਾ ਜਿਹੜਾ ਹੈ ਜਸ਼ਨ ਮਨਾਉਣਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ। ਮੁੱਖ ਮੰਤਰੀ ਸਾਹਿਬ ਵੀ ਆ ਰਹੇ, ਆਪ ਸਭ ਨੂੰ ਅਪੀਲ ਹੈ ਕੱਲ੍ਹ ਸਵੇਰੇ ਨੰਗਲ ਡੈਮ ਦੇ ਉੱਤੇ 11 ਵਜੇ। ਬਹੁਤ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ Punjab ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਲਗਭਗ 15 ਦਿਨਾਂ ਤੋਂ ਅਸੀਂ ਇੱਕ ਵੱਡੀ ਲੜਾਈ Punjab ਦੇ ਪਾਣੀਆਂ ਨੂੰ ਬਚਾਉਣ ਦੀ ਲੜ ਰਹੇ ਸੀ। ਸਾਡੇ ਜਰਨੈਲ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab ਦੀ ਅਗਵਾਈ ਹੇਠ, ਜਿਨ੍ਹਾਂ ਨੇ ਖੁਦ ਨੰਗਲ ਡੈਮ ਤੇ ਆ ਕੇ ਤਿੰਨ ਵਾਰੀ BBMB ਦੇ ਜਿਹੜੇ ਨਾਪਾਕ ਇਰਾਦੇ ਹੈ, ਉਹਨਾਂ ਨੂੰ ਨਾਕਾਮਯਾਬ ਕੀਤਾ। ਸਾਡੇ ਇਲਾਕੇ ਦੇ ਲੋਕਾਂ ਵੱਲੋਂ ਪੂਰੇ Punjab ਦੇ ਵਿੱਚ ਪਾਣੀਆਂ ਨੂੰ ਬਚਾਉਣ ਦੇ ਜਿਹੜੇ ਪ੍ਰੇਮੀ ਹੈ, Punjab ਦੀ ਧਰਤੀ, Punjab ਦੀ ਖੇਤੀ ਦੇ ਜਿਹੜੇ ਅਸਲ ਪ੍ਰੇਮੀ ਨੇ, ਉਹ ਇੱਥੇ ਦਿਨ ਰਾਤ ਮਿਹਨਤ ਕਰਕੇ ਬੈਠਦੇ ਰਹੇ। ਸਾਡੇ ਆਮ ਆਦਮੀ ਪਾਰਟੀ ਦੇ ਲੋਕਲ ਵਲੰਟੀਅਰ, ਆਸ-ਪਾਸ ਪਿੰਡਾਂ ਦੇ ਲੋਕ, ਉਹਨੇ ਇੱਥੇ ਦਿਨ ਰਾਤ ਸੇਵਾ ਕੀਤੀ ਹੈ। ਜਦੋਂ ਬਲੈਕਆਊਟ ਸੀਗਾ, ਜਦੋਂ ਇਸ ਡੈਮ ਦੇ ਉੱਤੇ ਅਲਟਰਾ ਸੈਂਸਿਟਿਵ ਜਿਹੜਾ ਖਤਰਾ ਸੀ, ਉਦੋਂ ਵੀ ਉਹ ਇੱਥੇ ਬੈਠੇ ਰਹੇ। ਅਸੀਂ ਆਪਣੀ ਭੂਮਿਕਾ ਨਿਭਾਈ ਹੈ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਇਹ ਸਾਡੇ ਪਿੰਡਾਂ ਦੇ, ਮੇਰੇ ਇਲਾਕੇ ਦੇ ਪਿੰਡਾਂ ਦੀ ਲੜਾਈ ਹੈ ਤੇ ਮੈਨੂੰ ਬੜੀ ਖੁਸ਼ੀ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮਹਾਮਾਈ ਦੀ ਬਖਸ਼ਿਸ਼ ਹੋਈ ਹੈ ਕਿ ਅੱਜ 20 ਮਈ ਹੋ ਗਈ ਹੈ ਤੇ ਹੁਣ ਸਿਰਫ ਚੰਦ ਘੰਟੇ ਰਹਿ ਗਏ ਹੈ। ਕੱਲ੍ਹ 21 ਤਰੀਕ ਹੈ। ਅਸੀਂ ਇਹ ਜਿਹੜਾ ਮੋਰਚਾ ਹੈ Punjab ਦੇ ਪਾਣੀਆਂ ਨੂੰ ਬਚਾਉਣ ਲਈ, ਇਸ ਦੇ ਵਿੱਚ ਅਸੀਂ ਫਤਿਹ ਹਾਸਲ ਕੀਤੀ ਹੈ ਤੇ ਕੱਲ੍ਹ ਇਸ ਦੀ ਫਤਿਹ ਮਨਾਉਣ ਦੇ ਲਈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ Punjab ਦੇ ਪਾਣੀਆਂ ਦੇ ਰਾਖੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab ਇੱਥੇ ਆ ਰਹੇ ਆ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਾ ਤੇ ਬਾਕੀ Punjab ਦੇ ਲੋਕਾਂ ਨੂੰ ਵੀ ਅਪੀਲ ਕਰਦਾ ਜੋ Punjab ਦੇ ਧਰਤੀ ਹੇਠਲਾ ਪਾਣੀ ਬਚਾਉਣ ਦੀ ਲੜਾਈ ਲੜ ਰਹੇ ਨੇ, ਜੋ Punjab ਦੇ ਵਿੱਚ ਨਹਿਰੀ ਪਾਣੀ ਜਿਨ੍ਹਾਂ ਨੂੰ ਖੇਤਾਂ ਨੂੰ ਮਿਲ ਰਿਹਾ, ਜਿਨ੍ਹਾਂ ਦੇ ਖੇਤਾਂ ਨੂੰ ਪਹਿਲੀ ਵਾਰੀ ਮਿਲਿਆ, ਤੇ ਨਾਲ ਹੀ Punjab ਨੂੰ, ਪੰਜਾਬੀਅਤ ਨੂੰ ਤੇ ਸਾਡੀ ਮਿੱਟੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਹੈ ਕਿ ਕੱਲ੍ਹ ਜ਼ਰੂਰ ਆਓ ਤੇ ਬੜੀ ਵੱਡੀ ਜਿੱਤ ਹੈ। ਆਪਾਂ BBMB, Haryana, ਕੇਂਦਰ, ਬੜੇ ਵੱਡੇ ਇਹਨਾਂ ਦੇ ਜਿਹੜੇ ਮਨਸੂਬੇ ਸੀ, ਬੜੇ ਤਾਕਤਵਰ ਸੀ, ਨਹੀਂ ਹਰ ਹਰ ਪੈਂਤਰਾ ਅਪਣਾਇਆ। ਕਦੀ ਰਾਤੀ 3 ਵਜੇ, ਕਦੀ 2 ਵਜੇ, ਕਦੀ ਤੜਕੇ 4 ਵਜੇ, ਕਦੀ ਖੁਦ ਚੇਅਰਮੈਨ ਆ ਗਿਆ, ਕਦੀ ਕੁਛ ਆ ਗਿਆ, ਪਰ ਸਾਡੇ ਸਾਥੀ ਐਨ ਚਟਾਨ ਵਾਂਗੂ ਖੜੇ ਰਹੇ ਤੇ ਹੁਣ ਆਪਾਂ ਇਸ ਮੋਰਚੇ ਨੂੰ ਜਿੱਤਿਆ। ਕੱਲ੍ਹ ਆਪਾਂ ਇਸ ਜਿੱਤ ਦਾ ਜਿਹੜਾ ਹੈ ਜਸ਼ਨ ਮਨਾਉਣਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ। ਮੁੱਖ ਮੰਤਰੀ ਸਾਹਿਬ ਵੀ ਆ ਰਹੇ, ਆਪ ਸਭ ਨੂੰ ਅਪੀਲ ਹੈ ਕੱਲ੍ਹ ਸਵੇਰੇ ਨੰਗਲ ਡੈਮ ਦੇ ਉੱਤੇ 11 ਵਜੇ। ਬਹੁਤ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ Punjab ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਲਗਭਗ 15 ਦਿਨਾਂ ਤੋਂ ਅਸੀਂ ਇੱਕ ਵੱਡੀ ਲੜਾਈ Punjab ਦੇ ਪਾਣੀਆਂ ਨੂੰ ਬਚਾਉਣ ਦੀ ਲੜ ਰਹੇ ਸੀ। ਸਾਡੇ ਜਰਨੈਲ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab ਦੀ ਅਗਵਾਈ ਹੇਠ, ਜਿਨ੍ਹਾਂ ਨੇ ਖੁਦ ਨੰਗਲ ਡੈਮ ਤੇ ਆ ਕੇ ਤਿੰਨ ਵਾਰੀ BBMB ਦੇ ਜਿਹੜੇ ਨਾਪਾਕ ਇਰਾਦੇ ਹੈ, ਉਹਨਾਂ ਨੂੰ ਨਾਕਾਮਯਾਬ ਕੀਤਾ। ਸਾਡੇ ਇਲਾਕੇ ਦੇ ਲੋਕਾਂ ਵੱਲੋਂ ਪੂਰੇ Punjab ਦੇ ਵਿੱਚ ਪਾਣੀਆਂ ਨੂੰ ਬਚਾਉਣ ਦੇ ਜਿਹੜੇ ਪ੍ਰੇਮੀ ਹੈ, Punjab ਦੀ ਧਰਤੀ, Punjab ਦੀ ਖੇਤੀ ਦੇ ਜਿਹੜੇ ਅਸਲ ਪ੍ਰੇਮੀ ਨੇ, ਉਹ ਇੱਥੇ ਦਿਨ ਰਾਤ ਮਿਹਨਤ ਕਰਕੇ ਬੈਠਦੇ ਨੇ। ਸਾਡੇ ਆਮ ਆਦਮੀ ਪਾਰਟੀ ਦੇ ਲੋਕਲ ਵਲੰਟੀਅਰ, ਆਸ-ਪਾਸ ਪਿੰਡਾਂ ਦੇ ਲੋਕ, ਉਹਨੇ ਇੱਥੇ ਦਿਨ ਰਾਤ ਸੇਵਾ ਕੀਤੀ ਹੈ। ਜਦੋਂ ਬਲੈਕਆਊਟ ਸੀਗਾ, ਜਦੋਂ ਇਸ ਡੈਮ ਦੇ ਉੱਤੇ ਅਲਟਰਾ ਸੈਂਸਿਟਿਵ ਜਿਹੜਾ ਖਤਰਾ ਸੀ, ਉਦੋਂ ਵੀ ਉਹ ਇੱਥੇ ਬੈਠੇ ਰਹੇ। ਅਸੀਂ ਆਪਣੀ ਭੂਮਿਕਾ ਨਿਭਾਈ ਹੈ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਇਹ ਸਾਡੇ ਪਿੰਡਾਂ ਦੇ, ਮੇਰੇ ਇਲਾਕੇ ਦੇ ਪਿੰਡਾਂ ਦੀ ਲੜਾਈ ਹੈ ਤੇ ਮੈਨੂੰ ਬੜੀ ਖੁਸ਼ੀ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮਹਾਮਾਈ ਦੀ ਬਖਸ਼ਿਸ਼ ਹੋਈ ਹੈ ਕਿ ਅੱਜ 20 ਮਈ ਹੋ ਗਈ ਹੈ ਤੇ ਹੁਣ ਸਿਰਫ ਚੰਦ ਘੰਟੇ ਰਹਿ ਗਏ ਹੈ। ਕੱਲ੍ਹ 21 ਤਰੀਕ ਹੈ। ਅਸੀਂ ਇਹ ਜਿਹੜਾ ਮੋਰਚਾ ਹੈ Punjab ਦੇ ਪਾਣੀਆਂ ਨੂੰ ਬਚਾਉਣ ਲਈ, ਇਸ ਦੇ ਵਿੱਚ ਅਸੀਂ ਫਤਿਹ ਹਾਸਲ ਕੀਤੀ ਹੈ ਤੇ ਕੱਲ੍ਹ ਇਸ ਦੀ ਫਤਿਹ ਮਨਾਉਣ ਦੇ ਲਈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ Punjab ਦੇ ਪਾਣੀਆਂ ਦੇ ਰਾਖੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab ਇੱਥੇ ਆ ਰਹੇ ਹਨ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਾ ਤੇ ਬਾਕੀ Punjab ਦੇ ਲੋਕਾਂ ਨੂੰ ਵੀ ਅਪੀਲ ਕਰਦਾ, ਜੋ Punjab ਦੇ ਧਰਤੀ ਹੇਠਲਾ ਪਾਣੀ ਬਚਾਉਣ ਦੀ ਲੜਾਈ ਲੜ ਰਹੇ ਨੇ, ਜੋ Punjab ਦੇ ਵਿੱਚ ਨਹਿਰੀ ਪਾਣੀ ਜਿਨ੍ਹਾਂ ਨੂੰ ਖੇਤਾਂ ਨੂੰ ਮਿਲ ਰਿਹਾ, ਜਿਨ੍ਹਾਂ ਦੇ ਖੇਤਾਂ ਨੂੰ ਪਹਿਲੀ ਵਾਰੀ ਮਿਲਿਆ, ਤੇ ਨਾਲ ਹੀ Punjab ਨੂੰ, ਪੰਜਾਬੀਅਤ ਨੂੰ ਤੇ ਸਾਡੀ ਮਿੱਟੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਹੈ ਕਿ ਕੱਲ੍ਹ ਜ਼ਰੂਰ ਆਓ ਤੇ ਬੜੀ ਵੱਡੀ ਜਿੱਤ ਹੈ। ਆਪਾਂ BBMB, ਹਰਿਆਣਾ, ਕੇਂਦਰ, ਬੜੇ ਵੱਡੇ ਇਹਨਾਂ ਦੇ ਜਿਹੜੇ ਮਨਸੂਬੇ ਸੀ, ਬੜੇ ਤਾਕਤਵਰ ਸੀ, ਨਹੀਂ ਹਰ ਪੈਂਤਰਾ ਅਪਣਾਇਆ। ਕਦੀ ਰਾਤੀ 3 ਵਜੇ, ਕਦੀ 2 ਵਜੇ, ਕਦੀ ਤੜਕੇ 4 ਵਜੇ, ਕਦੀ ਖੁਦ ਚੇਅਰਮੈਨ ਆ ਗਿਆ, ਕਦੀ ਕੁਛ ਆ ਗਿਆ, ਪਰ ਸਾਡੇ ਸਾਥੀ ਐਨ ਚਟਾਨ ਵਾਂਗੂ ਖੜੇ ਰਹੇ ਤੇ ਹੁਣ ਆਪਾਂ ਇਸ ਮੋਰਚੇ ਨੂੰ ਜਿੱਤਿਆ। ਕੱਲ੍ਹ ਆਪਾਂ ਇਸ ਜਿੱਤ ਦਾ ਜਿਹੜਾ ਹੈ ਜਸ਼ਨ ਮਨਾਉਣਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ। ਮੁੱਖ ਮੰਤਰੀ ਸਾਹਿਬ ਵੀ ਆ ਰਹੇ, ਆਪ ਸਭ ਨੂੰ ਅਪੀਲ ਹੈ ਕੱਲ੍ਹ ਸਵੇਰੇ ਨੰਗਲ ਡੈਮ ਦੇ ਉੱਤੇ 11 ਵਜੇ। ਬਹੁਤ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ Punjab ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਲਗਭਗ 15 ਦਿਨਾਂ ਤੋਂ ਅਸੀਂ ਇੱਕ ਵੱਡੀ ਲੜਾਈ Punjab ਦੇ ਪਾਣੀਆਂ ਨੂੰ ਬਚਾਉਣ ਦੀ ਲੜ ਰਹੇ ਸੀ। ਸਾਡੇ ਜਰਨੈਲ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab ਦੀ ਅਗਵਾਈ ਹੇਠ, ਜਿਨ੍ਹਾਂ ਨੇ ਖੁਦ ਨੰਗਲ ਡੈਮ ਤੇ ਆ ਕੇ ਤਿੰਨ ਵਾਰੀ BBMB ਦੇ ਜਿਹੜੇ ਨਾਪਾਕ ਇਰਾਦੇ ਹੈ, ਉਹਨਾਂ ਨੂੰ ਨਾਕਾਮਯਾਬ ਕੀਤਾ। ਸਾਡੇ ਇਲਾਕੇ ਦੇ ਲੋਕਾਂ ਵੱਲੋਂ ਪੂਰੇ Punjab ਦੇ ਵਿੱਚ ਪਾਣੀਆਂ ਨੂੰ ਬਚਾਉਣ ਦੇ ਜਿਹੜੇ ਪ੍ਰੇਮੀ ਹੈ, Punjab ਦੀ ਧਰਤੀ, Punjab ਦੀ ਖੇਤੀ ਦੇ ਜਿਹੜੇ ਅਸਲ ਪ੍ਰੇਮੀ ਨੇ, ਉਹ ਇੱਥੇ ਦਿਨ ਰਾਤ ਮਿਹਨਤ ਕਰਕੇ ਬੈਠਦੇ ਨੇ। ਸਾਡੇ ਆਮ ਆਦਮੀ ਪਾਰਟੀ ਦੇ ਲੋਕਲ ਵਲੰਟੀਅਰ, ਆਸ-ਪਾਸ ਪਿੰਡਾਂ ਦੇ ਲੋਕ, ਉਹਨੇ ਇੱਥੇ ਦਿਨ ਰਾਤ ਸੇਵਾ ਕੀਤੀ ਹੈ। ਜਦੋਂ ਬਲੈਕਆਊਟ ਸੀਗਾ, ਜਦੋਂ ਇਸ ਡੈਮ ਦੇ ਉੱਤੇ ਅਲਟਰਾ ਸੈਂਸਿਟਿਵ ਜਿਹੜਾ ਖਤਰਾ ਸੀ, ਉਦੋਂ ਵੀ ਉਹ ਇੱਥੇ ਬੈਠੇ ਰਹੇ। ਅਸੀਂ ਆਪਣੀ ਭੂਮਿਕਾ ਨਿਭਾਈ ਹੈ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਇਹ ਸਾਡੇ ਪਿੰਡਾਂ ਦੇ, ਮੇਰੇ ਇਲਾਕੇ ਦੇ ਪਿੰਡਾਂ ਦੀ ਲੜਾਈ ਹੈ ਤੇ ਮੈਨੂੰ ਬੜੀ ਖੁਸ਼ੀ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮਹਾਮਾਈ ਦੀ ਬਖਸ਼ਿਸ਼ ਹੋਈ ਹੈ ਕਿ ਅੱਜ 20 ਮਈ ਹੋ ਗਈ ਹੈ ਤੇ ਹੁਣ ਸਿਰਫ ਚੰਦ ਘੰਟੇ ਰਹਿ ਗਏ ਹੈ। ਕੱਲ 21 ਤਰੀਕ ਹੈ। ਅਸੀਂ ਇਹ ਜਿਹੜਾ ਮੋਰਚਾ ਹੈ Punjab ਦੇ ਪਾਣੀਆਂ ਨੂੰ ਬਚਾਉਣ ਲਈ, ਇਸ ਦੇ ਵਿੱਚ ਅਸੀਂ ਫਤਿਹ ਹਾਸਲ ਕੀਤੀ ਹੈ ਤੇ ਕੱਲ ਇਸ ਦੀ ਫਤਿਹ ਮਨਾਉਣ ਦੇ ਲਈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ Punjab ਦੇ ਪਾਣੀਆਂ ਦੇ ਰਾਖੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab, ਇੱਥੇ ਆ ਰਹੇ ਆ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਾ ਤੇ ਬਾਕੀ Punjab ਦੇ ਲੋਕਾਂ ਨੂੰ ਵੀ ਅਪੀਲ ਕਰਦਾ ਜੋ Punjab ਦੇ ਧਰਤੀ ਹੇਠਲਾ ਪਾਣੀ ਬਚਾਉਣ ਦੀ ਲੜਾਈ ਲੜ ਰਹੇ ਨੇ, ਜੋ Punjab ਦੇ ਵਿੱਚ ਨਹਿਰੀ ਪਾਣੀ ਜਿਨ੍ਹਾਂ ਨੂੰ ਖੇਤਾਂ ਨੂੰ ਮਿਲ ਰਿਹਾ, ਜਿਨ੍ਹਾਂ ਦੇ ਖੇਤਾਂ ਨੂੰ ਪਹਿਲੀ ਵਾਰੀ ਮਿਲਿਆ, ਤੇ ਨਾਲ ਹੀ Punjab ਨੂੰ, ਪੰਜਾਬੀਅਤ ਨੂੰ ਤੇ ਸਾਡੀ ਮਿੱਟੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਹੈ ਕਿ ਕੱਲ ਜ਼ਰੂਰ ਆਓ। ਤੇ ਬੜੀ ਵੱਡੀ ਜਿੱਤ ਹੈ। ਆਪਾਂ BBMB, Haryana, ਕੇਂਦਰ, ਬੜੇ ਵੱਡੇ ਇਹਨਾਂ ਦੇ ਜਿਹੜੇ ਮਨਸੂਬੇ ਸੀ, ਬੜੇ ਤਾਕਤਵਰ ਸੀ, ਨਹੀਂ ਹਰ ਹਰ ਪੈਂਤਰਾ ਅਪਣਾਇਆ। ਕਦੀ ਰਾਤੀ 3 ਵਜੇ, ਕਦੀ 2 ਵਜੇ, ਕਦੀ ਤੜਕੇ 4 ਵਜੇ, ਕਦੀ ਖੁਦ ਚੇਅਰਮੈਨ ਆ ਗਿਆ, ਕਦੀ ਕੁਛ ਆ ਗਿਆ, ਪਰ ਸਾਡੇ ਸਾਥੀ ਐਨ ਚਟਾਨ ਵਾਂਗੂ ਖੜੇ ਰਹੇ ਤੇ ਹੁਣ ਆਪਾਂ ਇਸ ਮੋਰਚੇ ਨੂੰ ਜਿੱਤਿਆ। ਕੱਲ ਆਪਾਂ ਇਸ ਜਿੱਤ ਦਾ ਜਿਹੜਾ ਹੈ ਜਸ਼ਨ ਮਨਾਉਣਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ। ਮੁੱਖ ਮੰਤਰੀ ਸਾਹਿਬ ਵੀ ਆ ਰਹੇ। ਆਪ ਸਭ ਨੂੰ ਅਪੀਲ ਹੈ, ਕੱਲ ਸਵੇਰੇ ਨੰਗਲ ਡੈਮ ਦੇ ਉੱਤੇ 11 ਵਜੇ। ਬਹੁਤ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ Punjab ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਲਗਭਗ 15 ਦਿਨਾਂ ਤੋਂ ਅਸੀਂ ਇੱਕ ਵੱਡੀ ਲੜਾਈ Punjab ਦੇ ਪਾਣੀਆਂ ਨੂੰ ਬਚਾਉਣ ਦੀ ਲੜ ਰਹੇ ਸੀ, ਸਾਡੇ ਜਰਨੈਲ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab ਦੀ ਅਗਵਾਈ ਹੇਠ, ਜਿਨ੍ਹਾਂ ਨੇ ਖੁਦ ਨੰਗਲ ਡੈਮ ਤੇ ਆ ਕੇ ਤਿੰਨ ਵਾਰੀ BBMB ਦੇ ਜਿਹੜੇ ਨਾਪਾਕ ਇਰਾਦੇ ਹੈ, ਉਹਨਾਂ ਨੂੰ ਨਾਕਾਮਯਾਬ ਕੀਤਾ। ਸਾਡੇ ਇਲਾਕੇ ਦੇ ਲੋਕਾਂ ਵੱਲੋਂ ਪੂਰੇ Punjab ਦੇ ਵਿੱਚ ਪਾਣੀਆਂ ਨੂੰ ਬਚਾਉਣ ਦੇ ਜਿਹੜੇ ਪ੍ਰੇਮੀ ਹੈ, Punjab ਦੀ ਧਰਤੀ, Punjab ਦੀ ਖੇਤੀ ਦੇ ਜਿਹੜੇ ਅਸਲ ਪ੍ਰੇਮੀ ਨੇ, ਉਹ ਇੱਥੇ ਦਿਨ ਰਾਤ ਮਿਹਨਤ ਕਰਕੇ ਬੈਠਦੇ ਰਹੇ। ਸਾਡੇ ਆਮ ਆਦਮੀ ਪਾਰਟੀ ਦੇ ਲੋਕਲ ਵਲੰਟੀਅਰ, ਆਸ-ਪਾਸ ਪਿੰਡਾਂ ਦੇ ਲੋਕ, ਉਹਨੇ ਇੱਥੇ ਦਿਨ ਰਾਤ ਸੇਵਾ ਕੀਤੀ ਹੈ। ਜਦੋਂ ਬਲੈਕਆਊਟ ਸੀਗਾ, ਜਦੋਂ ਇਸ ਡੈਮ ਦੇ ਉੱਤੇ ਅਲਟਰਾ ਸੈਂਸਿਟਿਵ ਜਿਹੜਾ ਖਤਰਾ ਸੀ, ਉਦੋਂ ਵੀ ਉਹ ਇੱਥੇ ਬੈਠੇ ਰਹੇ। ਅਸੀਂ ਆਪਣੀ ਭੂਮਿਕਾ ਨਿਭਾਈ ਹੈ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਇਹ ਸਾਡੇ ਪਿੰਡਾਂ ਦੇ, ਮੇਰੇ ਇਲਾਕੇ ਦੇ ਪਿੰਡਾਂ ਦੀ ਲੜਾਈ ਹੈ ਤੇ ਮੈਨੂੰ ਬੜੀ ਖੁਸ਼ੀ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮਹਾਮਾਈ ਦੀ ਬਖਸ਼ਿਸ਼ ਹੋਈ ਹੈ ਕਿ ਅੱਜ 20 ਮਈ ਹੋ ਗਈ ਹੈ ਤੇ ਹੁਣ ਸਿਰਫ ਚੰਦ ਘੰਟੇ ਰਹਿ ਗਏ ਹੈ। ਕੱਲ 21 ਤਰੀਕ ਹੈ। ਅਸੀਂ ਇਹ ਜਿਹੜਾ ਮੋਰਚਾ ਹੈ Punjab ਦੇ ਪਾਣੀਆਂ ਨੂੰ ਬਚਾਉਣ ਲਈ, ਇਸ ਦੇ ਵਿੱਚ ਅਸੀਂ ਫਤਿਹ ਹਾਸਲ ਕੀਤੀ ਹੈ ਤੇ ਕੱਲ ਇਸ ਦੀ ਫਤਿਹ ਮਨਾਉਣ ਦੇ ਲਈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ Punjab ਦੇ ਪਾਣੀਆਂ ਦੇ ਰਾਖੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab, ਇੱਥੇ ਆ ਰਹੇ ਆ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਾ ਤੇ ਬਾਕੀ Punjab ਦੇ ਲੋਕਾਂ ਨੂੰ ਵੀ ਅਪੀਲ ਕਰਦਾ ਜੋ Punjab ਦੇ ਧਰਤੀ ਹੇਠਲਾ ਪਾਣੀ ਬਚਾਉਣ ਦੀ ਲੜਾਈ ਲੜ ਰਹੇ ਨੇ, ਜੋ Punjab ਦੇ ਵਿੱਚ ਨਹਿਰੀ ਪਾਣੀ ਜਿਨ੍ਹਾਂ ਨੂੰ ਖੇਤਾਂ ਨੂੰ ਮਿਲ ਰਿਹਾ, ਜਿਨ੍ਹਾਂ ਦੇ ਖੇਤਾਂ ਨੂੰ ਪਹਿਲੀ ਵਾਰੀ ਮਿਲਿਆ, ਤੇ ਨਾਲ ਹੀ Punjab ਨੂੰ, ਪੰਜਾਬੀਅਤ ਨੂੰ ਤੇ ਸਾਡੀ ਮਿੱਟੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਹੈ ਕਿ ਕੱਲ੍ਹ ਜ਼ਰੂਰ ਆਓ ਤੇ ਬੜੀ ਵੱਡੀ ਜਿੱਤ ਹੈ। ਆਪਾਂ BBMB, Haryana, ਕੇਂਦਰ, ਬੜੇ ਵੱਡੇ ਇਹਨਾਂ ਦੇ ਜਿਹੜੇ ਮਨਸੂਬੇ ਸੀ, ਬੜੇ ਤਾਕਤਵਰ ਸੀ, ਨਹੀਂ ਹਰ ਹਰ ਪੈਂਤਰਾ ਅਪਣਾਇਆ। ਕਦੀ ਰਾਤੀ 3 ਵਜੇ, ਕਦੀ 2 ਵਜੇ, ਕਦੀ ਤੜਕੇ 4 ਵਜੇ, ਕਦੀ ਖੁਦ ਚੇਅਰਮੈਨ ਆ ਗਿਆ, ਕਦੀ ਕੁਛ ਆ ਗਿਆ, ਪਰ ਸਾਡੇ ਸਾਥੀ ਐਨ ਚਟਾਨ ਵਾਂਗੂ ਖੜੇ ਰਹੇ ਤੇ ਹੁਣ ਆਪਾਂ ਇਸ ਮੋਰਚੇ ਨੂੰ ਜਿੱਤਿਆ। ਕੱਲ੍ਹ ਆਪਾਂ ਇਸ ਜਿੱਤ ਦਾ ਜਿਹੜਾ ਹੈ ਜਸ਼ਨ ਮਨਾਉਣਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ। ਮੁੱਖ ਮੰਤਰੀ ਸਾਹਿਬ ਵੀ ਆ ਰਹੇ, ਆਪ ਸਭ ਨੂੰ ਅਪੀਲ ਹੈ ਕੱਲ੍ਹ ਸਵੇਰੇ ਨੰਗਲ ਡੈਮ ਦੇ ਉੱਤੇ 11 ਵਜੇ। ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ Punjab ਤੇ ਵਿਧਾਇਕ ਹਲਕਾ ਸ਼੍ਰੀ।